ਕੁਦਰਤੀ ਆਪਦਾ ਦੇ ਵਿਚਾਲੇ ਅਜਿਹਾ ਖੌਫਨਾਕ ਮੰਜ਼ਰ ਤੁਸੀਂ ਪਹਿਲਾਂ ਨਹੀਂ ਵੇਖਿਆ ਹੋਣਾ, ਜਿੱਥੇ ਇੱਕ ਜਲਦੀ ਚਿਖਾ ਵੀ ਪਾਣੀ ਦੇ ਵਿੱਚ ਡੁੱਬੀ ਹੈ। ਤਾਂ ਇਸ ਵੇਲੇ ਪਾਣੀ ਨੇ ਭਾਰੀ ਤਬਾਹੀ ਮਚਾਈ ਹੋਈ ਹੈ। ਹਿਮਾਚਲ ਦੀਆਂ ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਇਸ ਖੌਫਨਾਕ ਮੰਜ਼ਰ ਵਿਚਾਲੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲ ਰਿਹਾ। ਇੱਕ ਜਲਦੀ ਚਿਖਾ ਤੱਕ ਇਸ ਪਾਣੀ ਦੇ ਵਿੱਚ ਡੁੱਬ ਗਈ ਹੈ। ਦਰਅਸਲ ਲਗਾਤਾਰ ਹੀ ਜਿੱਥੇ ਪਹਾੜੀ ਇਲਾਕਿਆਂ ਦੇ ਵਿੱਚ ਬਰਸਾਤ ਪੈ ਰਹੀ ਹੈ, ਜਿਸ ਦੇ ਨਾਲ ਮੈਦਾਨੀ ਇਲਾਕਿਆਂ ਦੇ ਵਿੱਚ ਦਰਿਆ ਤੇ ਨਾਲੇ ਉਫਾਨ ਤੇ ਨੇ। ਨਦੀਆਂ ਦੇ ਵਿੱਚ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ। ਉਧਰ ਹੀ ਚੰਡੀਗੜ੍ਹ ਮਨਾਲੀ 4 ਲੇਨ ਹਾਈਵੇ ਬੰਦ ਹੋ ਚੁੱਕਿਆ ਹੈ। ਕਈ ਹਾਈਵੇ ਟੁੱਟ ਚੁੱਕੇ ਨੇ ਤੇ ਕਈ ਥਾਈਂ ਲੋਕ ਮਲਬੇ ਹੇਠਾਂ ਦੱਬੇ ਜਾਣ ਕਾਰਨ ਆਪਣੀ ਜਾਨ ਗਵਾ ਚੁੱਕੇ ਨੇ। ਭਾਰੀ ਤਬਾਹੀ ਇਸ ਵੇਲੇ ਹਿਮਾਚਲ, ਉੱਤਰਾਖੰਡ ਦੇ ਵਿੱਚ ਮਚੀ ਹੋਈ ਹੈ, ਜਿੱਥੇ ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਪਾਣੀ ਨੇ ਇੰਨਾ ਇੱਥੇ ਕਹਿਰ ਬਰਸਾਇਆ, ਜਿਸ ਦੀਆਂ ਕਿ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਚਾਰੇ ਪਾਸੇ ਜਿੱਧਰ ਨਜ਼ਰ ਮਾਰ ਲਓ, ਸਿਰਫ ਤਬਾਹੀ ਹੀ। ਕੁਦਰਤੀ ਆਪਦਾ ਦੇ ਵਿਚਾਲੇ ਅਜਿਹਾ ਖੌਫਨਾਕ ਮੰਜ਼ਰ ਤੁਸੀਂ ਪਹਿਲਾਂ ਨਹੀਂ ਵੇਖਿਆ ਹੋਣਾ, ਜਿੱਥੇ ਇੱਕ ਜਲਦੀ ਚਿਖਾ ਵੀ ਪਾਣੀ ਦੇ ਵਿੱਚ ਡੁੱਬੀ ਹੈ। ਤਾਂ ਇਸ ਵੇਲੇ ਪਾਣੀ ਨੇ ਭਾਰੀ ਤਬਾਹੀ ਮਚਾਈ ਹੋਈ ਹੈ। ਹਿਮਾਚਲ ਦੀਆਂ ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਇਸ ਖੌਫਨਾਕ ਮੰਜ਼ਰ ਵਿਚਾਲੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲ ਰਿਹਾ। ਇੱਕ ਜਲਦੀ ਚਿਖਾ ਤੱਕ ਇਸ ਪਾਣੀ ਦੇ ਵਿੱਚ ਡੁੱਬ ਗਈ ਹੈ। ਦਰਅਸਲ ਲਗਾਤਾਰ ਹੀ ਜਿੱਥੇ ਪਹਾੜੀ ਇਲਾਕਿਆਂ ਦੇ ਵਿੱਚ ਬਰਸਾਤ ਪੈ ਰਹੀ ਹੈ, ਜਿਸ ਦੇ ਨਾਲ ਮੈਦਾਨੀ ਇਲਾਕਿਆਂ ਦੇ ਵਿੱਚ ਦਰਿਆ ਤੇ ਨਾਲੇ ਉਫਾਨ ਤੇ ਨੇ। ਨਦੀਆਂ ਦੇ ਵਿੱਚ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ। ਉਧਰ ਹੀ ਚੰਡੀਗੜ੍ਹ ਮਨਾਲੀ 4 ਲੇਨ ਹਾਈਵੇ ਬੰਦ ਹੋ ਚੁੱਕਿਆ ਹੈ। ਕਈ ਹਾਈਵੇ ਟੁੱਟ ਚੁੱਕੇ ਨੇ ਤੇ ਕਈ ਥਾਈਂ ਲੋਕ ਮਲਬੇ ਹੇਠਾਂ ਦੱਬੇ ਜਾਣ ਕਾਰਨ ਆਪਣੀ ਜਾਨ ਗਵਾ ਚੁੱਕੇ ਨੇ। ਭਾਰੀ ਤਬਾਹੀ ਇਸ ਵੇਲੇ ਹਿਮਾਚਲ, ਉੱਤਰਾਖੰਡ ਦੇ ਵਿੱਚ ਮਚੀ ਹੋਈ ਹੈ, ਜਿੱਥੇ ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਪਾਣੀ ਨੇ ਇੰਨਾ ਇੱਥੇ ਕਹਿਰ ਬਰਸਾਇਆ, ਜਿਸ ਦੀਆਂ ਕਿ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਚਾਰੇ ਪਾਸੇ ਜਿੱਧਰ ਨਜ਼ਰ ਮਾਰ ਲਓ, ਸਿਰਫ ਤਬਾਹੀ ਹੀ। ਕੁਦਰਤੀ ਆਪਦਾ ਦੇ ਵਿਚਾਲੇ ਅਜਿਹਾ ਖੌਫਨਾਕ ਮੰਜ਼ਰ ਤੁਸੀਂ ਪਹਿਲਾਂ ਨਹੀਂ ਵੇਖਿਆ ਹੋਣਾ, ਜਿੱਥੇ ਇੱਕ ਜਲਦੀ ਚਿਖਾ ਵੀ ਪਾਣੀ ਦੇ ਵਿੱਚ ਡੁੱਬੀ ਹੈ। ਤਾਂ ਇਸ ਵੇਲੇ ਪਾਣੀ ਨੇ ਭਾਰੀ ਤਬਾਹੀ ਮਚਾਈ ਹੋਈ ਹੈ। ਹਿਮਾਚਲ ਦੀਆਂ ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਇਸ ਖੌਫਨਾਕ ਮੰਜ਼ਰ ਵਿਚਾਲੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲ ਰਿਹਾ। ਇੱਕ ਜਲਦੀ ਚਿਖਾ ਤੱਕ ਇਸ ਪਾਣੀ ਦੇ ਵਿੱਚ ਡੁੱਬ ਗਈ ਹੈ। ਦਰਅਸਲ ਲਗਾਤਾਰ ਹੀ ਜਿੱਥੇ ਪਹਾੜੀ ਇਲਾਕਿਆਂ ਦੇ ਵਿੱਚ ਬਰਸਾਤ ਪੈ ਰਹੀ ਹੈ, ਜਿਸ ਦੇ ਨਾਲ ਮੈਦਾਨੀ ਇਲਾਕਿਆਂ ਦੇ ਵਿੱਚ ਦਰਿਆ ਤੇ ਨਾਲੇ ਉਫਾਨ ਤੇ ਨੇ। ਨਦੀਆਂ ਦੇ ਵਿੱਚ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ। ਉਧਰ ਹੀ ਚੰਡੀਗੜ੍ਹ ਮਨਾਲੀ 4 ਲੇਨ ਹਾਈਵੇ ਬੰਦ ਹੋ ਚੁੱਕਿਆ ਹੈ। ਕਈ ਹਾਈਵੇ ਟੁੱਟ ਚੁੱਕੇ ਨੇ ਤੇ ਕਈ ਥਾਈਂ ਲੋਕ ਮਲਬੇ ਹੇਠਾਂ ਦੱਬੇ ਜਾਣ ਕਾਰਨ ਆਪਣੀ ਜਾਨ ਗਵਾ ਚੁੱਕੇ ਨੇ। ਭਾਰੀ ਤਬਾਹੀ ਇਸ ਵੇਲੇ ਹਿਮਾਚਲ, ਉੱਤਰਾਖੰਡ ਦੇ ਵਿੱਚ ਮਚੀ ਹੋਈ ਹੈ, ਜਿੱਥੇ ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਪਾਣੀ ਨੇ ਇੰਨਾ ਇੱਥੇ ਕਹਿਰ ਬਰਸਾਇਆ, ਜਿਸ ਦੀਆਂ ਕਿ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਚਾਰੇ ਪਾਸੇ ਜਿੱਧਰ ਨਜ਼ਰ ਮਾਰ ਲਓ, ਸਿਰਫ ਤਬਾਹੀ ਹੀ। ਕੁਦਰਤੀ ਆਪਦਾ ਦੇ ਵਿਚਾਲੇ ਅਜਿਹਾ ਖੌਫਨਾਕ ਮੰਜ਼ਰ ਤੁਸੀਂ ਪਹਿਲਾਂ ਨਹੀਂ ਵੇਖਿਆ ਹੋਣਾ, ਜਿੱਥੇ ਇੱਕ ਜਲਦੀ ਚਿਖਾ ਵੀ ਪਾਣੀ ਦੇ ਵਿੱਚ ਡੁੱਬੀ ਹੈ। ਤਾਂ ਇਸ ਵੇਲੇ ਪਾਣੀ ਨੇ ਭਾਰੀ ਤਬਾਹੀ ਮਚਾਈ ਹੋਈ ਹੈ। ਹਿਮਾਚਲ ਦੀਆਂ ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਇਸ ਖੌਫਨਾਕ ਮੰਜ਼ਰ ਵਿਚਾਲੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲ ਰਿਹਾ। ਇੱਕ ਜਲਦੀ ਚਿਖਾ ਤੱਕ ਇਸ ਪਾਣੀ ਦੇ ਵਿੱਚ ਡੁੱਬ ਗਈ ਹੈ। ਦਰਅਸਲ ਲਗਾਤਾਰ ਹੀ ਜਿੱਥੇ ਪਹਾੜੀ ਇਲਾਕਿਆਂ ਦੇ ਵਿੱਚ ਬਰਸਾਤ ਪੈ ਰਹੀ ਹੈ, ਜਿਸ ਦੇ ਨਾਲ ਮੈਦਾਨੀ ਇਲਾਕਿਆਂ ਦੇ ਵਿੱਚ ਦਰਿਆ ਤੇ ਨਾਲੇ ਉਫਾਨ ਤੇ ਨੇ। ਨਦੀਆਂ ਦੇ ਵਿੱਚ ਪਾਣੀ ਦਾ ਪੱਧਰ ਵੱਧਦਾ ਜਾ ਰਿਹਾ। ਉਧਰ ਹੀ ਚੰਡੀਗੜ੍ਹ ਮਨਾਲੀ 4 ਲੇਨ ਹਾਈਵੇ ਬੰਦ ਹੋ ਚੁੱਕਿਆ ਹੈ, ਕਈ ਹਾਈਵੇ ਟੁੱਟ ਚੁੱਕੇ ਨੇ ਤੇ ਕਈ ਥਾਈਂ ਲੋਕ ਮਲਬੇ ਹੇਠਾਂ ਦੱਬੇ ਜਾਣ ਕਾਰਨ ਆਪਣੀ ਜਾਨ ਗਵਾ ਚੁੱਕੇ ਨੇ। ਭਾਰੀ ਤਬਾਹੀ ਇਸ ਵੇਲੇ ਹਿਮਾਚਲ, ਉੱਤਰਾਖੰਡ ਦੇ ਵਿੱਚ ਮਚੀ ਹੋਈ ਹੈ, ਜਿੱਥੇ ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਪਾਣੀ ਨੇ ਇੰਨਾ ਇੱਥੇ ਕਹਿਰ ਬਰਸਾਇਆ, ਜਿਸ ਦੀਆਂ ਕਿ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਚਾਰੇ ਪਾਸੇ ਜਿੱਧਰ ਨਜ਼ਰ ਮਾਰ ਲਓ, ਸਿਰਫ ਤਬਾਹੀ ਹੀ ਨਜ਼ਰ ਆ ਰਹੀ ਹੈ।